ਦਸ ਬੁੱਤੇ ਤੇ ਦੋਣ ਕਾਸਤੋ ਚੰਗਾ ਬੋਲਾ ਅੱਧ ਦਸ ਮੋਨ ਕਾਸਤੋ ਅਜਰੇ ਤੇਰੇ ਗੱਦ ਕਿਚ ਮੋੜ ਜਾ ਕੇ ਖੜੇ ਤੇ ਚੰਗੀ ਕਰਾ ਜਾਣਦਾ ਹੈ ਗੌਣ ਕਾਸਤੋ। ਗੁੱਸੀ ਦੀ ਜਾਂਦੀ ਜਮ ਕੋਲਾ ਚੋਦਨੇ ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ। ਕੁਝ ਲੱਗੇ ਆਏ ਨੇ ਕੋਕੇ ਖੇਵੇਂ ਨਾਮ ਰੱਖਦੇ ਨਾ ਗਿਆਣਾ ਚਾਹੁੰਦੇ ਨੇ। ਅਸੀਂ ਵੀ ਤਾਂ ਮੰਦਰਾਂ ਦੀ ਪੈਂਡ ਲੈਂਦੀ ਏ, ਤੰਬੀ ਲਾ ਦੁਨੀਆ ਸਵਾਤ ਲੈਂਦੀ ਏ। ਲਾਰੇ ਜਿਹੜੇ ਲਸਤੇ ਦੇ ਤੂੰ ਤੁਰਿਆ ਏ ਤੈਨੂੰ ਆਏ ਲੇਤ ਵੇਰੂਗੀ ਲੇਤ ਨੰਗਲ ਵਾਸੀ ਕਲੇਤ ਵੇਰੂਗੀ ਤਨ ਮਾਦੇ ਨਾਮ ਦੇ ਵੇਤ ਵੇਰੂਗੀ। ਸੱਚ ਬੋਲ ਕਰ ਗੰਦੋ ਪਤਾ ਚੰਨ ਦੇ ਚ ਕਰੇ ਦਾ ਕਰੀ ਕੀ ਮੁੱਟ ਵੇਤ ਵੇਰੂਗੀ। ਅੱਜ ਕਿਨੇ ਜੋ ਸਦੇ ਚਾਰੇ ਦੁੱਧ ਕੇ ਜਿਹਨੇ ਕਾਇਆ ਗੰਦਾ ਨੇ ਵਜਾਣੇ ਉੱਤ ਗਏ ਇੰਜ ਲੱਗੇ ਰੱਬ ਜਿਹੜੇ ਫੱਤ ਦੇ ਦੇ ਕਰ ਗਿਆ ਪਾਲਾ ਜਲ ਤੇ ਬਾਹਰ ਉੱਤ ਕੇ ਚੁੱਪ ਲਾਇਆ ਮੰਗਲਾਂ ਨੇ ਦੇਖ ਗੋਲੀ ਦੇ ਰੀਤ ਰੀਤ ਇਤਰਾ ਦੇ ਕਰ ਗੋਲੀ ਦੇ ਉਹ ਜਿੰਨਾ ਦੇ ਗਵਾਸ ਦੇ ਦੋਨ ਉਹ ਝੂਠ ਨਹੀਂ ਅੰਗਰੇ ਗਲੇ ਕੇ ਤੇਰੀ ਦੇ ਚੋਕੇ ਸਦੋ ਦੇ ਸਵਾਰ ਜਿਨੇ ਨੇ ਸੱਚ ਵਾਲਾ ਵਾਲਾ ਦੋਸ ਲੋਕ ਰੰਗ ਦੇ ਸੱਚ ਦੇ ਨੀ ਛੇਤੀ ਰੇਤ ਵੇਲੂਗੀ ਰੀਤ ਰੰਗ ਰਵਾਸੀ ਕਲੇਤ ਵੇਲੂਗੀ ਤਲਮਾ ਦੇ ਲਾਉ ਦੇਤ ਬੇਤ ਵੇਲੂਗੀ। ਸੱਚ ਵਾਲੇ ਗਦਨ ਦੋਸ ਪਤੇ ਚੰਨ ਵਿੱਚ ਕਰੇ ਦਾ ਕਰੇ ਕੀ ਬਟ ਖੇਤ ਵੇਲੂਗੀ।
ਫਤਿਹ ਵਾਸਤੇ ਜ਼ੋਰਦਾਰ ਤਾੜੀਆਂ। ਫਤਿਹ ਉਹ ਕਈ ਵਾਰੀ ਹੁੰਦਾ ਨਾ, ਇਸ ਕਰਕੇ ਕਲਾਕਾਰ ਹੈ, ਕਲਾਕਾਰਾਂ ਵਾਲੇ ਗੁਣ ਜਿਹੜੇ ਆ। ਲਓ ਸਨਮਾਨ ਵੀ ਨਾਲ ਹੀ ਹੋ ਗਿਆ ਫਤਿਹ ਦਾ। ਤੇ ਫੋਟੋਆਂ ਖਿੱਚੋ ਯਾਰ। ਇਹ ਦਰਬਾਰ ਹਜ਼ਰਤ ਪੀਰ ਬਾਬਾ ਗੈਬ ਗਾਜੀ ਸਰਕਾਰ, ਬਾਬਾ ਚੁੱਪ ਸ਼ਾਹ ਸਰਕਾਰ, ਜਿਹੜੇ ਪਿਆਰ ਕਰਦੇ ਤਾੜੀਆਂ ਵਜਾਓ, ਜ਼ੋਰਦਾਰ ਤਾੜੀਆਂ।